ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਬਣੇ ਰਹੋ ਤੁਸੀਂ Kamaljit Kitchen and vlog ਦੇ ਨਾਲ। ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਆਪਾਂ ਅੱਜ ਕੀ ਬਣਾ ਰਹੇ ਹਾਂ, ਜਿਹਦੇ ਲਈ ਆਪਾਂ ਲਈ ਹੈ ਪਾਲਕ। ਪਾਲਕ ਆਪਾਂ ਮੋਟੀ ਮੋਟੀ ਕੱਟ ਕੇ ਰੱਖ ਲਈ ਆ। ਤਾਂ ਇਹ ਲਈ ਆਪਾਂ ਨਾਲ ਮੇਥੀ। ਇਹ ਵੀ ਆਪਣੇ ਘਰ ਦੀਆਂ ਚੀਜ਼ਾਂ ਨੇ। ਆਪਾਂ ਘਰ ਦੀਆਂ ਚੀਜ਼ਾਂ ਹੀ ਘਰੇ ਬਣਾਇਆ ਤਾਂ ਬਹੁਤ ਵਧੀਆ ਰਹਿੰਦਾ। ਬਾਜ਼ਾਰ 'ਚੋਂ ਲੈਣ ਜਾਓਗੇ ਤਾਂ ਤੁਹਾਨੂੰ ਇੰਨਾ ਵਧੀਆ ਸਮਾਨ ਨਹੀਂ ਮਿਲਦਾ, ਪਰ ਲੈਣੀ ਤਾਂ ਬਾਜ਼ਾਰ 'ਚੋਂ ਵੀ ਪੈਂਦੀ। ਇਹ ਨਾਲ ਲਈਆਂ ਆਪਾਂ ਨੇ ਦੋ ਮੂਲੀਆਂ ਜੋ ਆਪਾਂ ਛਿੱਲ ਕੇ ਰੱਖੀਆਂ। 5 ਤੋਂ 6 ਲਈਆਂ ਆਪਾਂ ਹਰੀਆਂ ਮਿਰਚਾਂ ਜੀ, ਦੇਖੋ ਮਿਰਚਾਂ ਲਈਆਂ ਨੇ। 3 ਪਿਆਜ਼ ਔਰ ਅਦਰਕ ਦਾ ਟੁਕੜਾ ਤੇ ਲਸਣ ਦਾ ਪਾਵਾਂਗੇ ਆਪਾਂ ਪੇਸਟ। ਤੇ ਆਪਾਂ ਇਹਨਾਂ ਦਾ ਬਣਾਉਣੇ ਆ ਸਾਗ। ਤੁਸੀਂ ਪਹਿਲਾਂ ਸ਼ਲਗਮ ਦਾ ਸਾਗ, ਅੱਜ ਤੁਹਾਨੂੰ ਮੂਲੀ ਮੇਥੀ ਔਰ ਪਾਲਕ ਦਾ ਸਾਗ ਵੀ ਖਵਾਵਾਂਗੇ। ਬਹੁਤ ਟੇਸਟ ਬਣਿਆ। ਪਹਿਲਾਂ ਮੈਂ ਆਪ ਬਣਾ ਕੇ ਖਾਧਾ ਤੇ ਫਿਰ ਤੁਹਾਨੂੰ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਵੀਡੀਓ ਦੁਬਾਰਾ ਬਣਾ ਕੇ। ਤੇ ਆਓ ਤੁਹਾਨੂੰ ਦੱਸਦੇ ਕਿ ਆਪਾਂ ਇਹਨੂੰ ਕਿਸ ਤਰੀਕੇ ਦੇ ਨਾਲ ਬਣਾਵਾਂਗੇ। ਆਪਾਂ ਕੁੱਕਰ ਧਰ ਦਿੱਤਾ ਗਰਮ ਪਾਣੀ ਦਾ ਤੇ ਆਪਾਂ ਪਾਲਕ ਔਰ ਮੇਥੀ ਦੋਨੇ, ਜਦ ਤੱਕ ਪਾਣੀ ਗਰਮ ਹੁੰਦਾ ਉਦੋਂ ਤੱਕ ਆਪਾਂ ਪਾਲਕ ਮੇਥੀ ਇਹ ਕਰ ਲੈਂਦੇ ਹਾਂ। ਪਾਲਕ ਮੇਥੀ ਆਪਾਂ ਧੋ ਲੈਂਦੇ ਹਾਂ, ਚੰਗੀ ਤਰ੍ਹਾਂ ਧੋ ਲਾਂਗੇ ਆਪਾਂ ਇਹਨੂੰ, ਮਿੱਟੀ ਵਗੈਰਾ ਨਿਕਲ ਜੇਗੀ। ਪਾਣੀ ਆਪਣਾ ਰਿੱਝਣ ਲੱਗ ਗਿਆ ਤੇ ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਪਾ ਦਿੰਦੇ ਹਾਂ ਪਾਲਕ, ਕਿਉਂਕਿ ਆਪਾਂ ਪਾਲਕ ਧੋ ਲਈ ਹੈ। ਵਿੱਚ ਆਪਾਂ ਇੱਕ ਧਨੀਏ ਦੀ ਗੁੱਛੀ ਪਾਈ ਆ। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਮੇਥੀ। ਹੁਣ ਪਾਉਂਦੇ ਆਪਾਂ ਇਹਦੇ ਵਿੱਚ ਮੇਥੀ, ਜੋ ਕਿ ਥੋੜ੍ਹੀ ਮੇਥੀ ਸਖਤ ਜਿਹੀ ਹੁੰਦੀ ਹੈ ਰਿੱਝਣ ਨੂੰ, ਇਹਦੀਆਂ ਡੰਡੀਆਂ ਵੰਡੀਆਂ ਜਿਹੀਆਂ। ਬਾਕੀ ਪਾਲਕ ਤਾਂ ਤੁਹਾਨੂੰ ਪਤਾ ਹੀ ਹੈ ਕਿ ਪਾਲਕ ਤਾਂ ਬਹੁਤ ਜਲਦੀ ਬਣ ਜਾਂਦੀ ਹੈ। ਤੇ ਆਪਾਂ ਲਈਆਂ ਸੀ ਦੋ ਮੂਲੀਆਂ, ਮੋਟੇ ਮੋਟੇ ਪੀਸ ਆਪਾਂ ਕੱਟ ਕੇ ਉਹਦੇ ਵੀ ਇਹਦੇ ਵਿੱਚ ਪਾਵਾਂਗੇ। ਲਓ ਤੇ ਆਪਾਂ ਪਾਉਂਦੇ ਜੀ ਮੋਟੀਆਂ ਮੋਟੀਆਂ ਕਰਕੇ ਮੂਲੀਆਂ। ਇੰਨੀਆਂ ਮੋਟੀਆਂ ਨਾ ਪਾਇਓ ਕਿ ਬਾਅਦ ਵਿੱਚ ਡੰਡਲ ਜਿਹੇ ਖੜ੍ਹੇ ਰਹਿਣ, ਹੈ ਨਾ। ਤੇ ਜ਼ਿਆਦਾ ਮਤਲਬ ਕਿ ਜ਼ਿਆਦਾ ਵੱਡੇ ਪੀਸ ਨਾ ਰੱਖਿਓ, ਮੋਟੇ ਨਾ ਰੱਖਿਓ। ਤੇ ਮੈਂ ਇਹ ਵਿੱਚ ਪਾ ਰਹੀ ਹਾਂ ਛੋਟੇ ਪੀਸ ਕਰਕੇ, ਉਹ ਵੀ ਤੁਹਾਨੂੰ ਮੈਂ ਦਿਖਾਵਾਂਗੀ ਕਿੰਨੇ ਕਰ ਰਹੇ। ਹਲੇ ਆਪਾਂ ਵਿਚਾਰੇ ਓਹਲੇ ਰੱਖੇ ਹੈਗੇ। ਅੱਜ ਮੇਰਾ ਦਿਲ ਕੀਤਾ ਕਿ ਮੈਂ ਮੂਲੀ ਦਾ ਸਾਗ ਬਣਾਵਾਂ। ਇਹ ਬਹੁਤ ਟੇਸਟੀ ਬਣਦੇ ਨੇ, ਕਿਉਂਕਿ ਆਪਾਂ ਬਣਾਉਂਦੇ ਰਹੀਦਾ ਵਾ ਇਹਨਾਂ ਚੀਜ਼ਾਂ ਨੂੰ। ਮੈਂ ਸਿਰਫ ਉਹ ਚੀਜ਼ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਜੋ ਮੈਨੂੰ ਅੱਛੀ ਲੱਗੇ। ਜੋ ਮੈਨੂੰ ਅੱਛੀ ਨਾ ਲੱਗੇ, ਮੈਂ ਤੁਹਾਨੂੰ ਬਿਲਕੁਲ ਵੀ ਨਹੀਂ ਦੱਸਦੀ। ਤੇ ਆਪਾਂ ਰੱਖੇ ਨੇ ਤੇ ਐਡੇ ਐਡੇ ਇੱਕ ਟੁਕੜੇ। ਆ ਲਓ ਜੀ, ਇਹ ਪਾ ਦਿੱਤਾ।
ਤੇ ਇਹਦੇ ਵਿੱਚ ਪਾਉਣੇ ਇੱਕ ਆਪਾਂ ਹੋਰ ਚੀਜ਼, ਥੋੜਾ ਪਾਵਾਂਗੇ ਆਪਾਂ ਇੱਕ ਪਿਆਜ਼, ਉਹ ਤੜਕੇ ਵਾਲੇ ਪਿਆਜ਼ ਤੋਂ ਬਿਨਾਂ ਵੱਖਰਾ ਪਾਵਾਂਗੇ ਇਹਦੇ ਵਿੱਚ, ਹਨਾ। ਤੇ ਥੋੜਾ ਪਾਵਾਂਗੇ ਆਪਾਂ ਦੇਸੀ ਘਿਓ, ਕਿਉਂਕਿ ਜਦ ਰਿੱਝੇਗਾ ਤਾਂ ਦੇਸੀ ਘਿਓ ਦਾ ਟੇਸਟ ਵੀ ਫਿਰ ਵੱਖਰਾ ਹੀ ਹੋਏਗਾ। ਜ਼ਿਆਦਾ ਨਹੀਂ, ਮੈਂ ਇੱਕ ਚਮਚਾ ਹੀ ਦੇਸੀ ਘਿਓ ਦਾ ਇਹਦੇ ਵਿੱਚ ਪਾਵਾਂਗੀ। ਆਹ ਲਓ ਜੀ, ਆਪਾਂ ਪਾਇਆ ਇੰਨਾ ਕੁ ਦੇਸੀ ਘਿਓ। ਦੇਸੀ ਘਿਓ ਪਾ ਦਿੱਤਾ। ਥੋੜਾ ਜਿਹਾ ਪਾ ਦੇਂਗੇ ਆਪਾਂ ਨਮਕ, ਕਿਉਂਕਿ ਆਪਾਂ ਨਮਕ ਤੜਕੇ 'ਚ ਵੀ ਪਾਵਾਂਗੇ, ਪਰ ਫਿਰ ਵੀ ਇਹਦੇ ਵਿੱਚ ਆਪਾਂ ਨਮਕ ਥੋੜਾ ਜਿਹਾ ਪਾਵਾਂਗੇ, ਜ਼ਿਆਦਾ ਨਹੀਂ ਪਾਵਾਂਗੇ। ਅੱਧਾ ਕੁ ਚਮਚਾ ਨਮਕ ਤੇ ਥੋੜੀ ਜਿਹੀ ਪਾਤੀ ਆਪਾਂ ਅੱਧਾ ਚਮਚਾ ਹਲਦੀ ਦਾ, ਜਿਹੜੀ ਇਹਦੇ ਵਿੱਚ ਚੰਗੀ ਤਰ੍ਹਾਂ ਰਚ ਜਾਵੇ ਕਿ ਬਾਅਦ ਦੇ ਵਿੱਚੋਂ ਹਰਾ ਹਰਾ ਜਿਹਾ ਨਾ ਰਹੇ। ਇਸ ਲਈ ਆਪਾਂ ਹੁਣ ਲਵਾਉਣੇ ਇਹਦੀਆਂ ਸੀਟੀਆਂ। ਹੁਣ ਆਪਾਂ ਭੁੰਨਾਂਗੇ। ਉਧਰਲੇ ਪਾਸੇ ਆਪਾਂ ਰਿੱਝਣਾ ਸਾਗ ਧਰ ਦਿੱਤਾ ਤੇ ਇੱਧਰ ਆਪਾਂ ਧਰਾਂਗੇ ਜੀ ਹੁਣ ਲਸਣ ਪਿਆਜ਼। ਹਾਂਜੀ, ਆਪਾਂ ਇਹ 'ਚ ਤੇਲ ਬਿਲਕੁਲ ਨਹੀਂ ਪਾਵਾਂਗੇ ਹਲੇ, ਪਹਿਲਾਂ ਤੇਲ ਨਹੀਂ ਪਾਵਾਂਗੇ, ਤੁਹਾਨੂੰ ਬਾਅਦ ਦੱਸਦੀ ਹਾਂ ਫਿਰ। ਆਪਾਂ ਇਕੱਲੇ ਪਿਆਜ਼ ਹੀ ਭੁੰਨਾਂਗੇ ਆਪਾਂ। ਪਿਆਜ਼, ਅਦਰਕ ਔਰ ਹਰੀ ਮਿਰਚ, ਇਹ ਆਪਾਂ ਬਿਨਾਂ ਘਿਓ ਤੋਂ ਭੁੰਨਾਂਗੇ। ਆਪਾਂ ਇਹਨੂੰ ਹਲਕਾ ਜਿਹਾ ਬਰਾਊਨ ਕਰਾਂਗੇ, ਜ਼ਿਆਦਾ ਨਹੀਂ ਆਪਾਂ ਇਹਨੂੰ ਸਾੜਨਾ ਜਿਹਾ ਨਹੀਂਗਾ, ਹਲਕਾ ਬਰਾਊਨ ਹੀ ਕਰਨਾ। ਘੱਟ ਸੇਕ ਤੇ ਕਰਾਂਗੇ ਆਪਾਂ ਇਹਨੂੰ। ਇਹਨੂੰ ਆਪਾਂ ਹਿਲਾਉਂਦੇ ਰਹਿਣਾ ਕਿਉਂਕਿ ਆਪਣਾ ਥੱਲੇ ਨਾ ਲੱਗੇ, ਕਿਉਂਕਿ ਆਪਾਂ ਇਹਦੇ ਵਿੱਚ ਘਿਓ ਦਾ ਆਪਾਂ ਜ਼ੀਰੋ ਵੀ ਇਸਤੇਮਾਲ ਕਰ ਰਹੇ ਹਾਂ, ਇੱਕ ਚਮਚਾ ਤੱਕ ਨਹੀਂ ਹਲੇ ਤੱਕ ਆਪਾਂ ਪਾਇਆ। ਇਹਨੂੰ ਹਲਕਾ ਬਰਾਊਨ ਜ਼ਰੂਰ ਕਰਾਂਗੇ ਬਿਨਾਂ ਤੇਲ ਘਿਓ ਤੋਂ ਬਿਨਾਂ। ਲਓ ਜੀ, ਆਪਣੇ ਹਲਕਾ ਬਰਾਊਨ ਹੋ ਗਿਆ ਇਹ। ਇਹਦਾ ਬਣਾਵਾਂਗੇ ਆਪਾਂ ਪੇਸਟ। ਹਾਂਜੀ, ਆਪਣਾ ਪੇਸਟ ਬਣ ਕੇ ਤਿਆਰ ਹੋ ਗਿਆ। ਆਪਾਂ ਇਹ 'ਚ ਪਾਵਾਂਗੇ ਥੋੜਾ ਜਿਹਾ ਸਰੋਂ, ਆਪਣਾ ਜੀਰਾ। ਆਪਾਂ ਹਲੇ ਵੀ ਇਹਦੇ ਵਿੱਚ ਜੋ ਵੀ ਪਾਉਣਾ, ਤੇਲ, ਰਿਫਾਈਂਡ, ਸਰਸੋਂ ਤੇਲ, ਆਪਾਂ ਜੋ ਵੀ ਉਹ ਹਲੇ ਨਹੀਂ ਪਾ ਰਹੇਗੇ। ਆਪਾਂ ਸਭ ਤੋਂ ਪਹਿਲਾਂ ਪਾਵਾਂਗੇ ਜੀਰਾ। ਜੀਰਾ ਪਾ ਲਿਆ ਮੈਂ ਇੱਕ ਚਮਚਾ।
ਜੀਰਾ ਆਪਣਾ ਚੰਗੀ ਤਰ੍ਹਾਂ ਭੁੰਨ ਰਿਹਾ। ਇਸ ਤੋਂ ਬਾਅਦ ਆਪਣਾ ਪੇਸਟ ਤਿਆਰ ਹੈ। ਆਪਾਂ ਜ਼ਿਆਦਾ ਵੀ ਪੇਸਟ ਨਹੀਂ ਬਣਾਇਆ, ਆਪਾਂ ਜ਼ਿਆਦਾ ਨਾ ਪੇਸਟ ਬਣਾਇਆ ਤੇ ਨਾ ਹੀ ਆਪਾਂ ਜ਼ਿਆਦਾ ਮੋਟਾ ਰੱਖਿਆ, ਜਿਹਨੂੰ ਪੰਜਾਬੀ 'ਚ ਦਰਦਰਾ ਜਿਹਾ ਕਹਿੰਦੇ ਆ, ਆਪਾਂ ਉਹ ਬਣਾਇਆ। ਇਹਨੂੰ ਆਪਾਂ ਘੱਟ ਸੇਕ ਦੇ ਉੱਪਰ ਕਰਾਂਗੇ ਕਿਉਂਕਿ ਜ਼ਿਆਦਾ ਦੇ ਉੱਪਰ ਜਲ ਜਾਏਗਾ। ਦੋ ਲਵਾਂਗੇ ਆਪਾਂ ਟਮਾਟਰ ਤੇ ਟਮਾਟਰਾਂ ਦਾ ਤਿਆਰ ਕਰ ਰਹੇ ਹਾਂ ਆਪਾਂ ਪੇਸਟ, ਜਿੰਨਾ ਚਿਰ ਆਪਣਾ ਇਹ ਪਿਆਜ਼ ਭੁੰਨਦੇ। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਟਮਾਟਰ। ਆਪਾਂ ਇਹ 'ਚ ਟਮਾਟਰ ਪਾ ਦਿੱਤਾ ਤੇ ਨਾਲ ਪਾਵਾਂਗੇ ਆਪਾਂ ਇਹਦੇ ਥੋੜਾ ਜਿਹਾ, ਇਹਨੂੰ ਮਿਕਸ ਕਰ ਲਾਂਗੇ ਇਹਦੇ ਵਿੱਚ ਚੰਗੀ ਤਰ੍ਹਾਂ। ਟਮਾਟਰ ਔਰ ਲਸਣ ਪਿਆਜ਼ ਪਾਇਆ, ਜੋ ਲਸਣ ਨਹੀਂ ਪਾਇਆ ਆਪਾਂ, ਲਸਣ ਦਾ ਪੇਸਟ ਪਾਵਾਂਗੇ ਹੁਣ ਇਹਦੇ 'ਚ। ਲਓ ਜੀ, ਲਸਣ ਦਾ ਪਾਇਆ ਆਪਾਂ ਪੇਸਟ। ਦੇਖੋ, ਆਪਾਂ ਕੁਝ ਵੀ ਇਹਦੇ ਵਿੱਚ ਤੜਕਾ ਨਹੀਂ ਆਪਣਾ, ਸੌਰੀ, ਕੋਈ ਤੇਲ ਸਰਸੋਂ ਦਾ ਜਾਂ ਘਿਓ ਕੁਝ ਵੀ ਨਹੀਂ ਆਪਾਂ ਇਹਦੇ ਵਿੱਚ ਪਾਇਆ। ਆਪਾਂ ਇਹਨੂੰ ਇਸ ਤਰ੍ਹਾਂ ਹੀ ਭੁੰਨਾਂਗੇ। ਤੁਹਾਡਾ ਦਿਲ ਕਰਦਾ ਤਾਂ ਤੁਸੀਂ ਇਸ ਵਿੱਚ ਪਾ ਸਕਦੇ ਹੋ, ਪਰ ਕਿਉਂਕਿ ਮੈਂ ਆਪਾਂ ਥੋੜਾ ਜਿਹਾ ਇੱਕ ਦੇਸੀ ਚਮਚਾ ਘਿਓ ਦਾ ਆਪਾਂ ਉਹਦੇ ਵਿੱਚ ਪਾ ਦਿੱਤਾ ਤੇ ਤੜਕਾ ਮੈਂ ਜਿਹੜਾ ਹੈਗਾ ਉਹ ਇਹ ਤਾਂ ਮੈਂ ਬਿਨਾਂ ਘਿਓ ਤੋਂ ਹੀ ਭੁੰਨਾਂਗੀ। ਇਹਦੇ ਵਿੱਚ ਪਾਵਾਂਗੇ ਹੁਣ ਆਪਾਂ ਮਸਾਲੇ। ਮਸਾਲੇ ਪਾਵਾਂਗੇ ਆਪਾਂ ਹਲਦੀ, ਥੋੜਾ ਪਾਵਾਂਗੇ ਸੁੰਡ, ਸਵਾਦ ਅਨੁਸਾਰ ਨਮਕ, ਕਿਉਂਕਿ ਆਪਾਂ ਨਮਕ ਪਹਿਲਾਂ ਵੀ ਪਾ ਚੁੱਕੇ ਹਾਂ, ਘੱਟ ਪਾਈਏ। ਥੋੜੀ ਜਿਹੀ ਲਾਲ ਮਿਰਚ, ਬਿਲਕੁਲ ਚੁੰਡੀ ਇੱਕ, ਜ਼ਿਆਦਾ ਨਹੀਂ। ਹੋਰ ਕੀ ਕੀ ਮਸਾਲੇ ਪਾਉਣੇ ਆ ਮੈਂ ਤੁਹਾਨੂੰ ਦੱਸਦੀ ਹਾਂ। ਹਾਂਜੀ, ਜੋ ਆਪਾਂ ਇਹਦੇ ਵਿੱਚ ਹੋਰ ਪਾ ਰਹੇ ਹਾਂ, ਉਹ ਪਾ ਰਹੀ ਹਾਂ ਮੈਂ ਥੋੜਾ ਜਿਹਾ ਗਰਮ ਮਸਾਲਾ, ਥੋੜਾ ਜਿਹਾ, ਜ਼ਿਆਦਾ ਨਹੀਂ ਬਿਲਕੁਲ ਵੀ। ਧਨੀਆ ਪਾਊਡਰ, ਥੋੜੀ ਜਿਹੀ ਦੇਗੀ ਮਿਰਚ, ਥੋੜੀ ਪਾਵਾਂਗੇ ਆਪਾਂ ਹਿੰਗ, ਜ਼ਿਆਦਾ ਨਹੀਂ, ਉਹੀ ਤਕਰੀਬਨ ਕਿ ਅੱਧਾ ਕੁ ਚਮਚਾ। ਹਾਂਜੀ, ਇਹ ਸਾਰੀਆਂ ਚੀਜ਼ਾਂ ਪਾ ਕੇ ਆਪਾਂ ਕਰਾਂਗੇ ਇਹਨੂੰ ਮਿਕਸ। ਅਗਰ ਤੁਸੀਂ ਤੜਕੇ 'ਚ ਪਾਣੀ ਪਾਉਣਾ ਤਾਂ ਪਲੀਜ਼ ਗਰਮ ਪਾਣੀ ਜ਼ਰੂਰ ਲਿਆ ਕਰੋ, ਠੰਡੇ ਪਾਣੀ ਦਾ ਇਸਤੇਮਾਲ ਨਾ ਕਰੋ ਕਿਉਂਕਿ ਸਾਡਾ ਤੜਕਾ ਠੰਡਾ ਹੋ ਜਾਂਦਾ। ਆਪਾਂ ਇਹਦੇ ਵਿੱਚ ਵੀ ਹੁਣ ਗਰਮ ਪਾਣੀ ਦਾ ਇਸਤੇਮਾਲ ਕਰਾਂਗੇ। ਪਾਵਾਂਗੇ ਆਪਾਂ ਥੋੜਾ ਜਿਹਾ ਪਾਣੀ, ਜ਼ਿਆਦਾ ਨਹੀਂ, ਕਿਉਂਕਿ ਜ਼ਿਆਦਾ ਤੋਂ ਪਾਲਕ ਦੇ ਵਿੱਚੋਂ ਵੀ ਪਾਣੀ ਨਿਕਲੇਗਾ। ਆਪਾਂ ਕੱਪ ਦੇ ਵਿੱਚ ਹੀ ਪਾ ਲਿਆ, ਨਾਲੇ ਕੱਪ ਦੇ ਵਿੱਚ ਪੇਸਟ ਲੱਗਿਆ ਹੋਇਆ ਵਾ।
ਲਓ ਜੀ, ਆਪਣਾ ਤੜਕਾ ਤਿਆਰ ਹੈ। ਆਪਾਂ ਇਹਦੇ ਵਿੱਚ ਕੋਈ ਵੀ ਲਿਕੁਇਡ ਤੇ ਤੇਲ ਦਾ ਮਤਲਬ ਕਿ ਆਪਾਂ ਇਸਤੇਮਾਲ ਨਹੀਂ ਕੀਤਾ ਵਾ। ਤੇ ਤੁਸੀਂ ਫੇਰ ਵੀ ਦੇਖੋ ਕਿੰਨਾ ਸੋਹਣਾ ਇਹਦਾ ਕਲਰ ਆਇਆ ਵਾ। ਤੁਸੀਂ ਚਾਹੋ ਤਾਂ ਬਿਲਕੁਲ ਵੀ ਘਿਓ ਦਾ ਇਸਤੇਮਾਲ ਨਹੀਂ ਹੁੰਦਾ ਵਾ। ਲਓ ਜੀ, ਆਪਣਾ ਤੜਕਾ ਵੀ ਤਿਆਰ ਤੇ ਆਪਣਾ ਪਾਲਕ ਮੇਥੀ ਵੀ ਤਿਆਰ ਨੇ। ਆਪਾਂ ਥੋੜਾ ਸੇਕ ਲਵਾ ਲੈਂਦੇ ਆ। ਜੋ ਲੱਗਿਆ ਹੋਇਆ ਕੱਪ ਦੇ ਪੇਸਟ, ਇਹ ਆਪਾਂ ਜ਼ਰੂਰ ਲਾਹਾਂਗੇ। ਤੁਸੀਂ ਦੇਖੋ, ਸਾਰਿਆਂ ਦੇ ਘਰੇ ਮੂਲੀਆਂ ਵੀ ਆਉਂਦੀਆਂ, ਪਾਲਕ ਮੇਥੀ ਆਉਂਦੀ, ਚਾਹੇ ਬਾਜ਼ਾਰ 'ਚੋਂ ਆਉਂਦੀ ਆ, ਆਉਂਦੀ ਤਾਂ ਹੈ ਨਹੀਂ। ਅਗਰ ਨਹੀਂ ਦਿਲ ਕਰਦਾ ਤੁਹਾਡਾ ਖਾਣ ਨੂੰ ਕਿ ਅੱਜ ਪਾਲਕ ਖਾਣੀ ਆ ਜਾਂ ਮੇਥੀ ਨਹੀਂ ਖਾਣ ਨੂੰ ਦਿਲ ਕਰਦਾ ਜਾਂ ਮੂਲੀਆਂ ਖਾਣ ਨੂੰ ਦਿਲ ਨਹੀਂ ਕਰਦਾ, ਤਾਂ ਤੁਸੀਂ ਇਹਨਾਂ ਦਾ ਸਾਗ ਬਣਾ ਕੇ ਖਾ ਲਿਆ ਕਰੋ ਤੇ ਬੱਚੇ ਵੀ ਬੜੇ ਸਵਾਦ ਨਾਲ ਖਾਂਦੇ ਨੇ। ਇਹ ਸਾਰੀਆਂ ਚੀਜ਼ਾਂ ਬਹੁਤ ਹੀ ਅੱਛੀਆਂ ਨੇ। ਲਓ ਜੀ, ਆਪਣਾ ਤੜਕਾ ਤਿਆਰ ਹੋ ਗਿਆ ਤੇ ਪਾਲਕ ਮੇਥੀ ਵੀ ਆਪਣੇ ਤਿਆਰ ਨੇ। ਕਿੰਨਾ ਸੋਹਣਾ ਕਲਰ ਆਇਆ ਇਹਦਾ, ਤੁਸੀਂ ਆਪ ਹੀ ਦੇਖ ਲਵੋ। ਜੋ ਕੁਝ ਪਾਇਆ ਆਪਾਂ ਸਿਰਫ ਤੁਹਾਡੇ ਸਾਹਮਣੇ ਪਾਇਆ, ਆਪਾਂ ਕੁਛ ਨਹੀਂ ਕਿ ਇੱਧਰ ਉੱਧਰ ਕਰਕੇ ਪਾਇਆ। ਲਓ ਜੀ, ਇਹ ਬਣ ਕੇ ਤਿਆਰ ਹੈ। ਪਾਲਕ ਆਪਣੀ ਬਣੀ, ਆਪਾਂ ਦੇਖ ਰਹੇ ਹਾਂ। ਹਾਂਜੀ, ਆਪਣਾ ਸਾਗ ਬਣ ਕੇ ਤਿਆਰ ਹੋ ਗਿਆ। ਆਪਾਂ ਤੜਕੇ ਦੇ ਵਿੱਚ ਪਾ ਲਿਆ ਇਹਨੂੰ ਘੋਟ ਕੇ ਚੰਗੀ ਤਰੀਕੇ ਨਾਲ। ਤੋ ਤੁਸੀਂ ਵੀ ਦੱਸਿਓ ਕਿ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਮੇਰੀ ਇਹ ਵੀਡੀਓ, ਤੇ ਸਾਗ ਖਾ ਕੇ ਬਣਾ ਕੇ ਦੇਖਿਓ ਤੇ ਤੁਹਾਨੂੰ ਪਤਾ ਲੱਗੇਗਾ ਕਿ ਇਹਦਾ ਕਿੰਨਾ ਟੇਸਟ ਹੈ। ਤੇ ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੁਸੀਂ ਵੀ ਇਸ ਤਰੀਕੇ ਦਾ ਮੂਲੀ ਵਾਲਾ ਸਾਗ ਜ਼ਰੂਰ ਬਣਾ ਕੇ ਖਾਓ, ਮੂਲੀ, ਪਾਲਕ ਔਰ ਮੇਥੀ ਦਾ। ਅਗਰ ਬੱਚੇ ਤੁਹਾਡੇ ਮੂਲੀਆਂ ਨਹੀਂ ਖਾਂਦੇ ਤਾਂ ਇਸ ਤਰ੍ਹਾਂ ਦਾ ਸਾਗ ਬਣਾ ਦਿਓ। ਜੋ ਜੋ ਪਾਲਕ ਖਾਂਦੇ ਤਾਂ ਇਹਨੂੰ ਪਾਲਕ, ਇਕੱਲੀ ਪਾਲਕ ਦੇ ਵਿੱਚ ਵੀ ਤੁਸੀਂ ਉਹਨੂੰ ਪਾ ਕੇ ਦੇ ਸਕਦੇ ਹੋ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ ਜੀ। ਆਪਾਂ ਇਹਦੇ ਵਿੱਚ ਆਲਣ ਨਹੀਂ ਪਾਇਆ ਗਾ ਨਾ, ਤੇ ਥੋੜਾ ਜਿਹਾ ਸੇਕ ਲੱਗਣ ਦਾ ਮੇਰਾ ਇਰਾਦਾ ਆਲਣ, ਤਾਂ ਮੈਨੂੰ ਆਲਣ ਅੱਛਾ ਨਹੀਂ ਲੱਗਿਆ ਕਿ ਮੈਂ ਇਹਦੇ ਵਿੱਚ ਪਾਵਾਂ, ਪਰ ਮੈਂ ਜ਼ਰੂਰ ਆਲਣ ਥੋੜਾ ਜਿਹਾ ਪਾਵਾਂਗੀ ਇਹਦੇ 'ਚ। ਆਪਾਂ ਪਾਵਾਂਗੇ ਇਹ 'ਚ ਥੋੜਾ ਜਿਹਾ ਆਲਣ, ਜ਼ਿਆਦਾ ਨਹੀਂ ਪਾਉਂਦੇਗੇ।
ਫਿਰ ਮੈਂ ਸੋਚਿਆ ਨਹੀਂ, ਫਿਰ ਚਲੋ ਪਾ ਦਿੰਨੇ ਆਲਣ, ਆਲਣ ਨਾਲ ਹੋਰ ਟੇਸਟੀ ਬਣ ਜਾਏਗਾ, ਹਨਾ। ਦੇਖੋ ਜੀ, ਕਿੰਨਾ ਵਧੀਆ ਕਲਰ ਆਇਆ, ਹਨਾ। ਆਪਾਂ ਥੋੜਾ ਪਾ ਲਿਆ ਇਹਦੇ ਵਿੱਚ, ਬੇਸਣ ਪਾਇਆ ਤੇ ਬਹੁਤ ਹੀ ਟੇਸਟੀ ਬਣਿਆ ਵਾ। ਤੇ ਮੈਂ ਤਾਂ ਕਿਉਂਕਿ ਚੱਖ ਲਿਆ, ਜਿੰਨਾ ਦੇਸੀ ਘਿਓ ਪਾ ਕੇ ਖਾਓਗੇ ਉਨਾ ਟੇਸਟ ਲੱਗੇਗਾ। ਤੁਹਾਨੂੰ ਅੱਛਾ ਲੱਗਦਾ ਦੇਸੀ ਘਿਓ ਤਾਂ, ਪਰ ਮੈਂ ਘਿਓ ਨਹੀਂ ਪਾਉਂਦੀ ਗੀ। ਪਰ ਅੱਜ ਮੈਨੂੰ ਲੱਗ ਰਿਹਾ ਘਿਓ ਪਾਵਾਂਗੀ ਤਾਂ ਹੋਰ ਵੀ ਟੇਸਟ ਆਏਗਾ, ਹਨਾ। ਪਰ ਆਪਾਂ ਪਾਉਂਦੇ ਨਹੀਂ। ਆਪਾਂ ਤੜਕਾ ਵੀ ਬਿਲਕੁਲ ਘਿਓ ਨਹੀਂ ਪਾਇਆ ਇਹਦੇ 'ਚ। ਹਰੇ ਜਿਹੇ ਸਾਗ ਦੇ ਵਿੱਚ ਆਪਾਂ ਜ਼ਰੂਰ ਪਾਇਆ ਸੀਗਾ। ਤੇ ਆਪਾਂ ਇਹਨੂੰ ਹੁਣ ਲਵਾ ਲਾਂਗੇ ਸੇਕ, ਆਲਣ ਪਾਇਆ ਕਰਕੇ। ਤੇ ਤੁਸੀਂ ਦੱਸਿਓ ਮੈਨੂੰ, ਤੁਹਾਨੂੰ ਮੇਰੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਆ। ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।